ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਵਨੀਤ ਕੌਰ ਪਿਛਲੇ ਚਾਰ ਸਾਲ ਤੋਂ Khalsa mission public school free education centre ਵਿੱਚ ਅਧਿਆਪਕ ਦੀ ਸੇਵਾ ਨਿਭਾ ਰਹੀ ਹਾਂ। ਮੇਰੇ ਵੱਲੋਂ ਆਪ ਸਭ ਸੰਗਤਾਂ ਅਤੇ ਸਾਡੇ ਸਕੂਲ ਦੇ ਪਿਆਰੇ ਬੱਚਿਆਂ ਨੂੰ ਬੰਦੀ ਛੋੜ ਦਿਵਸ ਅਤੇ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Mandeep Kaur, Khalsa mission public school free education centre ਵਿੱਚ ਇੱਕ ਅਧਿਆਪਕ ਦੇ ਤੌਰ ਤੇ ਆਪਣੀ ਸੇਵਾ ਨਿਭਾ ਰਹੀ ਹਾਂ। ਆਪ ਜੀ ਸਭ ਸੰਗਤ ਨੂੰ, ਸਟਾਫ ਨੂੰ ਮੇਰੇ ਵੱਲੋਂ ਤੇ ਦਿਲੋਂ ਤਹਿ ਵੱਲੋਂ ਬੰਦੀ ਛੋੜ ਤੇ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਆਸ ਕਰਦੀ ਹਾਂ ਪਰਮਾਤਮਾ ਵੱਲੋਂ ਸਾਡੇ ਸਕੂਲ ਜਲਦੀ ਤੋਂ ਜਲਦੀ ਖੁੱਲ੍ਹਣ ਦੀ ਤੇ ਬੱਚੇ ਆ ਕੇ ਆਪਣੇ ਕਲਾਸ ਵਿੱਚ ਆਪਣੀ ਐਜੂਕੇਸ਼ਨ ਕੰਟੀਨਿਊ ਕਰ ਸਕਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ਿਵਾਨੀ ਸ਼ਰਮਾ Khalsa mission public school free education centre ਵਿੱਚ ਦੋ ਸਾਲ ਤੋਂ ਸੇਵਾ ਨਿਭਾ ਰਹੀ ਹਾਂ। ਮੈਂ ਚਾਹੁੰਦੀ ਹਾਂ ਸਾਰੀ ਸੰਗਤਾਂ ਨੂੰ ਮੇਰੇ ਵੱਲੋਂ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਗੀਤਾ ਸਿੰਘ Khalsa mission public school ਵਿੱਚ ਇੱਕ ਅਧਿਆਪਕ ਦੇ ਤੌਰ ਤੇ ਸੇਵਾ ਕਰ ਰਹੀ ਹਾਂ। ਆਪ ਸਾਰੀ ਸੰਗਤਾਂ ਨੂੰ ਮੇਰੇ ਵੱਲੋਂ ਬੰਦੀ ਛੋੜ ਦਿਵਸ ਅਤੇ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਆਸ ਕਰਦੀ ਹਾਂ ਕਿ ਜੋ ਸਮਾਂ ਚੱਲ ਰਿਹਾ ਹੈ, ਉਸ ਤੋਂ ਸਾਰਿਆਂ ਨੂੰ ਜਲਦੀ ਛੁਟਕਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਭ ਨੂੰ ਦੀਵਾਲੀ ਦੀ ਬਹੁਤ ਬਹੁਤ ਵਧਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਸ਼ਦੀਪ ਸਿੰਘ, ਮੈਂ ਆਪ ਸਭ ਸੰਗਤਾਂ ਨੂੰ ਖਾਲਸਾ ਪ੍ਰਚਾਰ ਮਿਸ਼ਨ ਵੱਲੋਂ ਸਾਰਿਆਂ ਨੂੰ ਬੰਦੀ ਛੋੜ ਦਿਵਸ ਦੀਆਂ ਤੇ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਪ੍ਰੀਤ ਸਿੰਘ ਰਾਜ। ਅਹ ਮੈਂ Khalsa Parchar Mission free education centre ਵਿੱਚ ਦਾਸ ਨੂੰ ਪ੍ਰਿੰਸੀਪਲ ਦੀ ਸੇਵਾ ਬਖਸ਼ੀ ਗਈ ਹੈ ਗੁਰੂ ਸਾਹਿਬ ਵੱਲੋਂ, ਤੇ ਮੈਂ ਸਾਰੀ ਸੰਗਤਾਂ ਨੂੰ, ਸਾਰੀਆਂ ਆਪਣੇ ਸਕੂਲ ਦੇ ਸਟਾਫ ਨੂੰ, ਬੱਚਿਆਂ ਨੂੰ ਤਹਿ ਦਿਲੋਂ ਬੰਦੀ ਛੋੜ ਦਿਵਸ ਦੀਆਂ ਔਰ ਦੀਵਾਲੀ ਦੀਆਂ ਬਹੁਤ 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 ਤਹਿ ਦਿਲੋਂ ਮੁਬਾਰਕਬਾਦ ਦਿੰਦਾ ਤੇ ਅਰਦਾਸ ਕਰਦਾ ਕਿ ਗੁਰੂ ਸਾਹਿਬ ਜਲਦੀ ਤੋਂ ਜਲਦੀ ਜੋ ਇਹ ਕਰੋਨਾ ਦਾ ਮਾਹੌਲ ਬਣਿਆ ਹੋਇਆ ਹੈ, ਲੋਕਡਾਊਨ ਦਾ ਜੋ ਸਿਸਟਮ ਹੈ, ਸਕੂਲ ਬੰਦ ਹੋਏ ਹੋਏ ਨੇ, ਬੱਚੇ ਘਰ ਬੈਠੇ ਹੋਏ ਨੇ, ਅਸੀਂ ਇੱਥੇ ਆ ਕੇ ਸਟੱਡੀ ਦੀ ਚਲੋ ਸੰਘਰਸ਼ ਸਟਾਫ ਸਾਡਾ ਕਰ ਰਿਹਾ, ਤੇ ਅਰਦਾਸ ਕਰਦਾ ਵੀ ਜਲਦੀ ਤੋਂ ਜਲਦੀ ਸਮਾਂ ਠੀਕ ਹੋਵੇ, ਬੱਚੇ ਰੂਟੀਨ ਦੇ ਨਾਲ ਆਪਣੇ ਸਕੂਲ ਦੇ ਵਿੱਚ ਆਉਣ, ਰੌਣਕਾਂ ਲੱਗਣ ਜਿਸ ਤਰ੍ਹਾਂ ਪਹਿਲਾਂ ਲੱਗਦੀਆਂ ਸੀ, ਨਾਮ ਬਾਣੀ ਦੇ ਪ੍ਰਵਾਹ ਚੱਲਣ, ਕੀਰਤਨ ਦੇ ਪ੍ਰਵਾਹ ਚੱਲਣ। ਇਹੀ ਮੇਰੀ ਬੇਨਤੀ ਹੈ। ਸੋ ਇੱਕ ਵਾਰੀ ਫੇਰ ਦਾਸ ਹਰਪ੍ਰੀਤ ਸਿੰਘ ਰਾਜ ਵੱਲੋਂ ਬੰਦੀ ਛੋੜ ਦਿਵਸ ਦੀਆਂ ਔਰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khalsa Parchar Mission YouTube channel ਦੇਖ ਰਹੇ ਸਾਰੇ ਦਰਸ਼ਕਾਂ ਨੂੰ, ਸਾਰੀਆਂ ਸੰਗਤਾਂ ਨੂੰ ਦਾਸ ਵੱਲੋਂ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ, ਦੀਵਾਲੀ ਦੇ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ। ਗੁਰੂ ਸਾਹਿਬ ਚੜ੍ਹਦੀ ਕਲਾ ਬਖਸ਼ਣ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਿਸ਼ ਕਰਨ ਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਇਹ ਵੀ ਅਰਦਾਸ ਹੈ ਕਿ ਮਹਾਰਾਜ ਸਕੂਲ ਜਿਹੜਾ ਗੁਰੂ ਸਾਹਿਬ ਨੇ ਸਾਡੀ ਝੋਲੀ 'ਚ ਪਾਇਆ, ਜੋ ਫ੍ਰੀ ਐਜੂਕੇਸ਼ਨ ਸੈਂਟਰ ਦੀ ਸੇਵਾ ਗੁਰੂ ਸਾਹਿਬ ਲੈ ਰਹੇ ਨੇ, ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਰਹਿੰਦੇ ਨੇ ਔਰ ਜਿਹੜੀਆਂ ਸੰਗਤਾਂ, ਜਿਹੜੇ ਪਰਿਵਾਰ ਇਸ ਸਕੂਲ ਨਾਲ ਜੁੜੇ ਨੇ, ਆਪਣਾ ਕੀਮਤੀ ਸਹਿਯੋਗ ਇਸ ਸਕੂਲ ਨੂੰ ਦੇ ਰਹੇ ਨੇ, ਉਹਨਾਂ ਲਈ ਵੀ ਸਾਡੇ ਦਿਲੋਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਹੈ, ਪਾਤਸ਼ਾਹ ਉਹਨਾਂ ਨੂੰ ਵੀ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਸਾਰਿਆਂ ਲਈ ਅੱਜ ਅੱਜ ਦਾ ਇਹ ਤਿਉਹਾਰ ਬੰਦੀ ਛੋੜ ਦਿਵਸ, ਦੀਵਾਲੀ ਦਾ ਤਿਉਹਾਰ ਗੁਰੂ ਸਾਹਿਬ ਖੁਸ਼ੀਆਂ ਭਰਿਆ ਲੈ ਕੇ ਆਉਣ, ਸਭ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।